ਸਤਿ ਸ੍ਰੀ ਅਕਾਲ ਬਾਈ, ਹੋਰ ਕਿਆ ਹਾਲ ਚਾਲ ਆ?
ਵਧੀਆ ਵਧੀਆ, ਠੀਕ ਠਾਕ ਐਨ।
ਹੋਰ ਕਿਆ ਲੱਗੇ ਹੋਏ ਕਰਨ ਅੱਜ?
ਬਸ ਕੁਛ ਨਹੀਂ, ਬੱਚਿਆਂ ਦੀ ਉਡਾਈ ਕਰਾਈ ਹੈ ਨਵਿਆਂ ਦੀ, ਤੇ ਮੌਸਮ ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ ਬਾਜੀਆਂ ਦੇ ਵਿੱਚ।
ਹਾਂ। ਹੂੰ, ਮੀਂਹ ਪੈ ਗਿਆ ਯਾਰ, ਮੀਂਹ ਨੇ ਸਾਰਾ ਕੰਮ ਖਰਾਬ ਕਰਤਾ ਰੱਖ ਕੇ।
ਹਾਂ, ਤੇ ਬਾਈ ਬਾਜੀਆਂ ਵੀ ਜਿਹੜੀਆਂ ਹੁਣ ਅੱਗੇ ਹੋ ਗਈਆਂ ਨਾ, ਅੱਗੇ ਜਿਹੜੀਆਂ ਹੁਣ ਚੱਲਣੀਆਂ ਤੀਆਂ, ਕਿਉਂਕਿ ਦਿਨ ਬਾਈ ਉੱਦਾਂ ਲੱਗੇ ਨਹੀਂ ਹੈਗੇ ਇਹਨਾਂ ਦਿਨਾਂ ਮਾ ਤਾਂ ਗਰਮੀ ਪਹਿਲਾਂ ਬਹੁਤ ਪੈ ਜਾਂਦੀ ਸੀ, ਜਦ ਕਣਕਾਂ ਕੱਟ ਹੋ ਜਾਂਦੀਆਂ ਤੀਆਂ ਤੇ ਪੂਰੀ ਮਤਲਬ ਲੋ ਜੀ ਲੱਗ ਜਾਂਦੀ ਤੀ ਪੈਣ।
ਹੋਰ। ਹੂੰ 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 ਹੂੰ।
ਤੇ ਬਾਈ ਐਤਕੀ ਦਾ ਸਾਲਾ ਹਿਸਾਬ ਕੁਛ ਹੋਰ ਆ।
ਫੇਰ ਮੀਂਹ ਪਿਛਲੇ ਸਾਲ ਵਾਲੇ ਕੰਮ ਹੋਣ ਲੱਗ ਗਿਆ, ਮੀਂਹ ਪੈਣ ਲੱਗ ਗਏ।
ਹਾਂ, ਕਿਉਂਕਿ ਨਾ ਪਿੱਛੇ ਜਦੋਂ ਇੱਕ ਵਾਰ ਲੰਘ ਗਿਆ ਟਾਈਮ ਲੰਘ ਗਿਆ, ਹੋ ਗਏ ਘੱਟੋ ਘੱਟ ਦੋ ਗਰਮੀਆਂ ਲੰਘ ਗਈਆਂ, ਤੇ ਉਹ ਗਰਮੀ 'ਚ ਕਮਾਲਪੁਰ ਬਾਜੀ ਹੋਈ ਸੀ।
ਹੂੰ ਹੂੰ
ਤੇ ਉਹਦੇ ਵਿੱਚ ਕਿਆ ਹੋਇਆ ਤਾਂ ਇੱਕ ਨਾ ਅਸੀਂ ਖੇਤਾਂ 'ਚੋਂ ਲੰਘ ਕੇ ਬਾਜੀ ਛੱਡੀ ਤੀ, ਤੇ ਉੱਥੇ ਬਾਈ ਅਸੀਂ ਤੁਰ ਕੇ ਗਏ ਤੇ ਉੱਥੇ ਦੇ ਕਮਾਲਪੁਰ ਤੇ, ਤੇ ਬਾਈ ਇੰਨੀ ਗਰਮੀ ਤੀ ਨਾ, ਸਾਨੂੰ ਜਾਂਦੇ ਜਾਂਦੇ ਨੂੰ ਗਰਮੀ ਫੁੱਲ ਆ ਗਈ ਤੀ ਇਹਨਾਂ ਦਿਨਾਂ 'ਚ।
ਹੂੰ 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 ਹੂੰ
ਤੇ ਐਤਕੀ ਕਿਆ ਹੈ, ਹੁਣ ਐਂ ਲੱਗਦਾ ਜਿੱਦਾਂ ਕਿ ਆਪਣੇ ਜਨਵਰੀ ਫਰਵਰੀ 'ਚ ਹੁੰਦਾ।
ਹੂੰ। ਹਾਂ, ਮੌਸਮ ਫੇਰ ਠੰਡਾ ਹੋ ਗਿਆ ਮੀਂਹ ਕਰਕੇ।
ਹਾਂ, ਤਾਂ ਕਰਕੇ ਬਾਈ ਫਿਰ ਨਾਮਾਂ ਵਾਲੀਆਂ ਬਾਜ਼ੀਆਂ ਜਿਹੜੀਆਂ ਲੋਕਾਂ ਨੇ ਕਰਾਈਆਂ ਵੀ ਤੀਆਂ ਅੱਗੇ ਕਰਤੀਆਂ।
ਹੁਣ ਜਿਹੜੀਆਂ ਕੈਂਸਲ ਹੋ ਗਈਆਂ, ਅੱਗੇ ਕਰਤੀਆਂ। ਹੂੰ, ਆਪਣੇ ਪਿੰਡ ਵੀ ਬਾਈ 1 ਤਰੀਕ ਦੀ ਬਾਜੀ ਤੀ, ਉਹ ਵੀ ਕੱਲ੍ਹ ਫਿਰ ਉਹਨਾਂ ਨੇ ਰਿਕਾਰਡਿੰਗ ਪਾਈ ਵੀ ਤੀ, ਕਹਿੰਦੇ ਹੁਣ 15 ਤਰੀਕ ਤੱਕ ਕਰਾਂਗੇ, 15-20 ਤੱਕ।
ਹਾਂ, ਤੇ ਹਜੇ ਤਾਂ ਯਾਰ ਛੱਡੇ ਵੀ ਨਾ, ਪਤਾ ਕਿਆ ਕਰੇ ਮੈਂ ਬਾਈ, ਕਬੂਤਰ ਜ਼ਿਆਦਾ ਰਹਿ ਗਏ ਅਯੋਂਦ ਵੀ ਸਮਾਂ ਜਿਹੜੇ ਕਬੂਤਰ ਤੇ ਨਾ ਉੱਥੇ 190 ਦੇ ਵਿੱਚੋਂ ਲਗਭਗ 80 ਕਬੂਤਰ ਫਿਰਦੇ ਤੇ।
ਹੂੰ, ਯਾਰ ਕਬੂਤਰੇ ਬਹੁਤ ਰਹਿੰਦੇ ਆ ਹੁਣ। ਹਾਂ, ਕਿੰਨੇ ਉੜੇ ਤੇ ਉੱਥੇ? 93, 193, 90 ਚ ਹੋਈ ਸਾਂਝੀ।
ਹਾਂ, ਹੋਈ ਤਾਂ ਇੰਨੇ ਕੁ 'ਚ ਆ, ਪਲੱਸ 100 ਪਲੱਸ ਦੇ ਕਰੀਬ ਤੇ ਯਾਰ ਕਬੂਤਰ।
ਫੇਰ 100 ਏ ਗਿਰਿਆ ਕਬੂਤਰ। ਫੇਰ ਕਿਆ ਉਹਦਾ ਮੌਸਮ ਸਾਰਾ ਖਰਾਬ ਹੋ ਗਿਆ।
ਹੂੰ। ਤੇ ਬਾਕੀ ਬਾਈ ਬੰਦਿਆਂ ਨੂੰ ਚਲੋ ਜਿਹਨਾਂ ਦੇ ਜਿੱਤੇ ਵੀ ਵਿਚਾਰਿਆਂ ਦੇ ਠੀਕ ਆ, ਵਧੀਆ ਜਿੱਤ ਗਏ, ਚੰਗੀ ਗੱਲ ਆ, ਤੇ ਉਹਨਾਂ ਦਾ ਵੀ ਬਣਿਆ ਕੁਛ ਨਹੀਂ ਵੈਸੇ ਪੈਸੇ ਕਿਹਨੇ ਤੇ, ਠੀਕ ਆ ਨਾ।
ਹੂੰ ਹੂੰ, ਸਹੀ ਗੱਲ ਆ।
ਤੇ ਚੱਲ ਜਿੱਤ ਪੱਲੇ ਪੈ ਗਈ ਬੰਦੇ ਦੇ, ਪਰ ਜਾਨਵਰ ਵੀ ਨਹੀਂ ਮਿਲੇ, ਸਭ ਤੋਂ ਬੜੀ ਗਲਤੀ ਤਾਂ ਆਹ ਹੈ।
ਹਾਂ ਹਾਂ ਬਾਈ, ਦਿਨੇ ਨਹੀਂ ਲੱਗਦੇ ਹੁਣ ਦਿਨ, ਫੇਰ ਮੀਂਹ ਨੇ ਬਾਈ ਸਾਰਾ ਕੰਮ ਖਰਾਬ ਕਰਿਆ ਪਿਆ।
ਹੂੰ।
ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਆ।
ਤੇ ਆਪਣਾ ਸਮਾਣੇ ਵਾਲਾ ਕਬੂਤਰ ਮਿਲ ਗਿਆ ਤਾਂ, ਤੇ ਆ ਉੱਡ ਰਿਹਾ ਉਹਦੇ ਟੂਸੇ ਕਾਲਿਆਂ ਵਾਲਾ।
ਹੂੰ। ਅੱਛਾ, ਆਹ ਦੇਖੋ ਬਾਈ, ਆਹ ਦੇਖੋ ਬਾਈ, ਉੱਡ ਗਿਆ।
ਹਾਂ,
ਇਹ ਆਪਾਂ ਡਾਇਆ ਵੱਜ ਇਹਦੇ ਆਪਾਂ ਹਰੇ ਟੂਸੇ ਲਾਲ ਟੌਰੀ ਕਰੀ ਵੀ ਤੀ ਗੁਲਾਬੀ, ਉੱਥੇ ਫੜ ਕੇ ਕਿਸੇ ਨੇ ਯਾਰ ਥੋੜ੍ਹਾ ਜਿਹਾ ਕੰਮ ਖਰਾਬ ਕਰਤਾ।
ਕਬੂਤਰ ਇਹ ਮਿਲ ਗਿਆ। ਛੱਡਾਂਗੇ ਗਰਮੀ 'ਚ ਹੋਰ, ਮੈਂ ਕਿਹਾ ਵੀ ਪੈ ਜਾ ਥੋੜ੍ਹੀ ਜਿਹੀ। ਉੱਦਣ ਗਰਮੀ ਬਾਈ ਪੂਰੀ ਪਈ ਜਿੱਦਣ ਇਹ ਛੱਡਿਆ ਤਾਂ, ਉੱਦਣ ਇੱਕੋ ਲਖਤ ਪੈ ਗਈ ਕਬੂਤਰਾਂ ਦੀ।
ਹੂੰ, ਉਦਣ 38, ਉਦਣ ਹੀ ਗਰਮੀ ਦੇਖੀ ਕਬੂਤਰਾਂ ਨੇ।
ਦੇਖੀ ਜੇ ਘਰਾਂ ਦੇਖੀ ਹੁੰਦੀ ਫਿਰ ਉੱਥੇ ਸੀਨ ਕੁਛ ਹੋਰ ਹੋ ਸਕਦਾ ਤਾ, ਕਿਉਂਕਿ ਇੱਕੋ ਲਖਤ ਟੈਂਪਰੇਚਰ ਉਹ ਦਿਨੇ ਵਧਿਆ, ਉਹ ਤੋਂ ਬਾਅਦ ਫੇਰ ਠੰਡਾ ਹੋ ਗਿਆ।
ਹਾਂ, 38, ਹਾਂ 38, 38 39 ਪਹੁੰਚ ਗਿਆ ਤਾਂ ਉਦਣ, ਗਰਮੀ ਪੂਰੀ ਪਈ।
ਜੇ ਮੈਂ ਕਹਿੰਦਾ ਉਹ ਦਿਨ ਵਾਲਾ ਵੀ ਰਹੇ ਨਾ ਤਾਂ ਵੀ ਬਾਜ਼ੀਆਂ।
ਉਹ ਵਾਲੇ ਦਿਨਾਂ ਵਿੱਚ ਦਿਨ ਵਿੱਚ 3-3 ਵਜੇ, 5-5 ਵਜੇ ਬਾਜੀ ਸਾਂਝੀ ਹੋਈ ਆ ਉਦਣ।
ਹਾਂ,
ਉਦਣ ਵੀ ਤਾਂ 5, 5:30 ਵਜੇ ਬਾਜੀ ਸਾਂਝੀ ਹੋ ਗਈ। ਗਰਮੀ ਪੂਰੀ ਪਈ ਆ ਉਦਣ।
ਸਹੀ ਗੱਲ। ਹੂੰ,
ਬਾਕੀ ਬਾਈ ਕਬੂਤਰ ਉਡਾਏ ਵੇ ਅੱਜ, ਬਾਜੀਆਂ ਕੈਂਸਲ ਹੋ ਗਈਆਂ ਥੋੜ੍ਹੀਆਂ ਜਿਹੀਆਂ, ਹੁਣ ਬਾਜੀਆਂ ਅੱਗੇ ਵੱਧ ਗਈਆਂ।
ਲੜਾਏ ਵੇ ਆ ਦੇਖਦੇ। ਹਾਂ, ਹੁਣ ਇਹਨਾਂ ਦਿਨਾਂ ਮਤਲਬ ਚਲੋ ਹਲੇ ਬੱਚੇ ਬੁੱਚੇ ਚੈੱਕ ਕਰ ਲਵੇ ਬਾਜੀ ਛੱਡ ਕੇ ਇੱਕ ਜਿਹੜੇ ਨਵੇਂ, ਮੈਂ ਤਾਂ ਕਹਿੰਦਾ ਇਹਨਾਂ ਦਿਨਾਂ ਮਾ ਨਾ ਬੱਚਿਆਂ ਦੀ ਬਾਜੀ ਲਾ ਲਵੇ, ਜਿਹੜਾ ਜ਼ੀਰੋ ਕਲੀ ਵਾਲੇ ਬੱਚੇ ਆ, ਹਲੇ ਚਲੋ ਬੜੇ ਨਾ ਛੱਡਣ ਆਪਣੇ, ਕਿਉਂਕਿ ਉਹਨਾਂ ਦੇ ਬੱਚੇ ਚੈੱਕ ਹੋ ਜੂਗੇ।
ਹਾਂ। ਹੂੰ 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 ਹੂੰ।
ਜੇਕਰ ਕਿ ਇੱਕ ਪਿੰਡ 700 ਐਂਟਰੀ ਜਾਂ 800 ਐਂਟਰੀ ਕਰਕੇ ਨਾ ਉਹਨਾਂ ਦੇ ਵਿੱਚ ਜੇ ਮਤਲਬ 60 ਵੀ ਬੱਚੇ ਹੁੰਦੇ ਆ, ਬੱਚਿਆਂ ਦੀ ਉਹ ਹੋਵੇ, ਬੱਚਿਆਂ ਦੀ ਚੈੱਕ ਕਰੇ ਪਹਿਲਾਂ ਪਰ ਖੋਲ ਕੇ ਕਲੀਆਂ, ਫਿਰ ਉਹ ਨਾ ਛੱਡੇ।
ਹਾਂ। ਹੂੰ ਹੂੰ ਹੂੰ।
ਹਾਂ, ਇਹ ਵੀ ਗੱਲ ਠੀਕ ਆ।
ਚਲੋ ਜੇ ਇੱਕ ਅੱਧੀ ਕਰਨੀ ਘੱਟ ਵੱਧ ਚੱਲ ਜੂਗੀ ਤੇ ਕਲੀ ਵਾਲੇ ਬੱਚਿਆਂ ਦੀ ਬਾਜੀ ਕਰਾਵੇ
ਕਿਉਂਕਿ ਹਾਂ, ਨਾਲੇ ਬਾਈ ਪਾਸ ਵੀ ਹੋ ਜੂਗੇ।
ਨਾਲੇ, ਕਿਉਂਕਿ ਬਾਜੀ ਵੀ ਉੱਦਾਂ ਨਿਬੜ ਜਣੀ ਆ, ਕਿਉਂਕਿ ਬੱਚੇ ਕਾੜ ਇੰਨੀ ਨਹੀਂ ਕੱਢਦੇ ਹੁੰਦੇ।
ਹੂੰ
ਚਲੋ ਐਂ ਤਾਂ ਵੀਰੇ ਜਿਹਦੇ ਉੱਡਦੇ ਉੱਡਦੇ ਵੀ ਆ, ਤੇ ਬੱਚਿਆਂ ਦੀ ਬਾਜੀ ਕਰਾ ਕੇ ਨਾਲ ਬੱਚੇ ਚੈੱਕ ਹੋ ਜਾਂਦੇ ਅਗਲੇ, ਨਾਲੇ ਐਂਟਰੀ ਘੱਟ ਹੋਊਗੀ, ਸਭ ਛੱਡ ਲੂਗੇ।
ਹੂੰ ਹੂੰ ਹੂੰ।
ਐਦਾਂ ਕਰਕੇ ਦੇਖ ਲਵੇ, ਐਂਟਰ ਕਰ ਲਵੇ ਇੱਕਣੀ 80 ਖੁੱਲੀ ਬਾਜੀ, ਮੈਂ ਇੰਨੇ ਕੁ ਹੁੰਨੇ ਆ ਖੁੱਲੀ 'ਚ ਤਾਂ।
ਸਹੀ ਗੱਲ ਆ ਬਾਈ, ਸਹੀ ਗੱਲ ਹਨਾ। ਖੁੱਲੀ ਜੀ ਕਰ ਲਵੇ, ਚਲੋ ਨਾਲੇ ਵਜ੍ਹਾ ਦਾ ਪਤਾ ਲੱਗ ਜਾਂਦਾ।
ਹਾਂ,
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਕੋਈ ਨਹੀਂ, ਦੇਖਦੇ ਆ, ਕੋਈ ਕਰਦੇ ਆ ਸਕੀਮ। ਜੇ ਮੰਨ ਲਓ ਨਾਮਾਂ ਵਾਲੀ ਪਿੰਡ ਨਾ ਹੋਈ ਨਾ, ਤਾਂ ਕੋਈ ਨਾ ਕੋਈ ਹੱਲ ਕਰਾਂਗੇ, ਸਲਾਹ ਮਸ਼ਵਰਾ ਕਰਕੇ ਬੰਦਿਆਂ ਕੋਲ ਵੀ ਕਲੀਆਂ ਵਾਲੇ ਬੱਚਿਆਂ ਦੀ ਬਾਜੀ ਕਰਾ ਲਈਏ।
ਹਾਂ। ਹੂੰ। ਛੋਟੀ ਬਾਜੀ ਕਰਾ ਦਈਏ ਹਨਾ। ਹਾਂ। ਹੂੰ ਹੂੰ।
ਜਾਂ ਜ਼ੀਰੋ ਕਲੀ ਵਾਲਿਆਂ ਦੀ ਕਰਾਵਾਂਗੇ, ਜਾਂ ਫਿਰ ਇੱਕ ਦੋ ਕਲੀ ਜਿੱਕਣਾ ਵੀ ਹੋਈ ਹੈ ਨਾ, ਉਹ ਹਿਸਾਬ ਕੇ ਕਰਕੇ ਸਲਾਹ ਤੇ ਉਹ ਪਹਿਲਾਂ ਉਹ ਛੱਡ ਲਵਾਂਗੇ।
ਹਾਂ। ਠੀਕ।
ਫਿਰ ਨਾਮਾਂ ਵਾਲੀ ਪਿੰਡ ਬਾਈ ਸਾਡੇ ਆ ਤੇ ਵਧੀਆ ਬਾਜੀ ਹੋਊਗੀ। ਤੇ ਅੱਗੇ ਬਾਈ ਉਹ ਹਲੇ ਕੋਈ ਛੱਡਣ ਦਾ ਫਾਇਦਾ ਨਹੀਂ ਹੈਗਾ, ਕਿਉਂਕਿ ਬਾਈ ਤੁਹਾਡੇ ਜਾਨਵਰ ਬੰਦਿਆਂ ਦੇ ਜਿਨ੍ਹਾਂ ਨੇ ਵੀ ਵਧੀਆ ਤਰੀਕੇ ਰੱਖੇ ਹੋਏ ਆ ਨਾ, ਚੰਗੇ ਜਾਨਵਰ ਆ, ਉਹ ਸਭ ਨੇ ਛੱਡਣੇ ਆ ਬਾਜੀ 'ਚ।
ਤਿੰਨ। ਹੂੰ ਹੂੰ ਹੂੰ
ਵੀਰੇ ਨਾ ਮਿਲੇ ਤਾਂ ਫਿਰ ਦੁੱਖ ਹੁੰਦਾ। ਪੈਸੇ ਪੂਸੇ ਪਿੱਛੇ ਤਾਂ ਕੋਈ ਭੱਜਦਾ ਨਹੀਂ ਕਬੂਤਰਾਂ ਨਾਲ, ਮੈਂ ਹੁਣ ਤੱਕ ਤਾਂ ਦੇਖਿਆ ਨਹੀਂ ਕੋਈ ਵੀ ਪੈਸੇ ਦਾ ਜ਼ਿਆਦਾ, ਕਿਉਂਕਿ ਜਿੱਤ ਸਭ ਨੂੰ ਜ਼ਰੂਰੀ ਮੇਨ ਹੁੰਦੀ ਹੈ, ਤੇ ਇਹਨਾਂ ਦਾ ਜਾਨਵਰ ਮਿਲ ਜਾਵੇ ਉਹਨਾਂ ਨੂੰ, ਕਿਉਂਕਿ ਆਪਾਂ ਆਪਣੇ ਬੁਲਾ ਕੇ ਦੇਖਦੇ ਵੀਰੇ ਇਹ ਗੱਲ ਹੈ ਨਾ, ਜਿੱਤ ਦਾ ਤਾਂ ਰੁਪਈਆ ਹੀ ਬਹੁਤ ਹੁੰਦਾ।
ਹੂੰ ਹੂੰ ਹੂੰ। ਸਹੀ ਗੱਲ ਆ। ਹਾਂ। ਤਿੰਨ ਉਡਾਏ ਵੇ ਅੱਜ, ਤਿੰਨ ਤਿੰਨ ਕਬੂਤਰ ਉਡਾਏ ਵੇ।
ਹੂੰ ਹਾਂ, ਆਪਣਾ ਦੁੱਧ ਵਾਲੇ ਵੀ ਉੜਦਾ।
ਤਿੰਨ ਆ, ਇੱਕ ਨੀਲਾ ਏ, ਇੱਕ ਉਹ ਆ ਟੂਸਿਆਂ ਵਾਲਾ ਜਿਹੜਾ ਆਪਾਂ ਬਾਜੀ ਛੱਡਿਆ ਦਾ, ਇੱਕ ਉਹ ਬੱਚਾ ਹੈ ਨਾ।
ਹਾਂ ਕੋਈ ਹਾਂ ਹਾਂ ਹਾਂ, ਬਜਾ ਕਿੱਥੇ ਗਿਆ?
ਤਿੰਨੇ ਆ। ਬੱਚਾ ਉਹ ਫਿਰਦਾ।
ਨੀਲਾ ਆਪਣੇ ਤਿੰਨ ਹੋ ਗਏ। ਹਾਂ, ਇੱਕ ਨੀਲਾ ਹੈ, ਨੀਲਾ ਟੂਸਿਆਂ ਵਾਲਾ, ਆਹ ਬੱਚਾ।
ਹੂੰ, ਆ ਫਿਰਦਾ ਬੱਚਾ। ਹੂੰ, ਠੀਕ ਆ, ਠੀਕ ਆ। ਮੌਸਮ ਨੇ ਬਾਈ ਸਾਰਾ ਥੋੜਾ ਜਿਹਾ ਕੰਮ ਖਰਾਬ ਕਰਕੇ ਰੱਖਤਾ।
ਬੱਚੇ ਨੇ ਬਾਈ ਦਾਣੇ ਖਾਦੇ ਵੇ ਤੇ ਪੋਟੇ 'ਚੋਂ ਫਿਰ ਪਾਲਟੀ ਕਰਕੇ ਆ ਕੱਢੇ ਆ।
ਹੂੰ ਹੂੰ। ਅੱਛਾ, ਪਾਲਟੀ ਕਰਿਆ ਤਾ।
ਹਾਂ, ਆ ਪਏ ਆ।
ਅੱਛਾ।
ਹਾਂ, ਪਾਲਟੀ ਕਰਕੇ ਦਾਣੇ ਕੱਢੇ ਉਹਨੇ ਵੀ।
ਹਾਂ ਵੀ ਉਧਰ ਦੂਏ ਕਬੂਤਰ ਨੇ ਵੀ ਖਾਦੇ ਵੇ ਤੇ ਪਲਟੀ ਕਰੇ ਆ, ਪਲਟੀ ਕਰਕੇ ਥੋੜਾ ਉਡਾ ਤੇ ਆ, ਚੱਲ ਥੋੜਾ ਜਿਹਾ ਖੁੱਲ ਜੂਗੇ ਰੁਕ ਕੇ ਹੁਣ ਕਈ ਦਿਨ ਹੋ ਗਏ।
ਹਾਂ ਹਾਂ, ਚਲੋ ਅੱਜ ਤਾਂ ਠੰਡਾ ਜਿਹਾ ਹੀ ਆ, ਮੈਂ ਕਿਹਾ ਥੋੜੇ ਜਿਹੇ ਜਿੰਨਾ ਵੀ ਘੇਰੇ ਮਾਰਦੇ ਪਰ ਜੇ ਸੈੱਟ ਹੋ ਜਾਂਦੇ, ਖੁੱਡੇ 'ਚ ਬੈਠੇ ਜਾਮ ਹੋ ਜਾਂਦੇ ਕਬੂਤਰ, ਫਿਰ ਉਡਾਰੀ ਦਾ ਜ਼ਰੂਰੀ ਹੈ ਬੱਚਿਆਂ ਦੀ।
ਹਾਂ, ਮੌਸਮ ਵੀ ਠੀਕ ਆ ਅੱਜ, ਚੱਲ ਕੋਈ ਨਹੀਂ, ਚੱਲ ਜਾਣਾ ਕੰਮ। ਠੀਕ ਆ, ਠੀਕ ਆ, ਠੀਕ ਆ। ਹੂੰ। ਠੀਕ ਆ। ਜਿਹੜੀ ਬਾਈ ਹੁਣ ਫਿਰ ਬਾਜੀ ਆਪਣੀ ਇੱਕ 5 ਤਰੀਕ ਦੀ ਐਂਟਰ ਹੋਈ ਵੀ ਆ, ਫਿਰ ਉੱਥੇ ਹੁਣ ਕਿਆ ਵਿਚਾਰ ਬਣ ਰਿਹਾ?
ਹਾਂ ਬਾਈ ਦੇਖੋ, ਜੇ ਤਾਂ ਮੰਨ ਲਾ ਵੀ ਲਗਭਗ ਉੱਥੇ ਕਬੂਤਰ ਐਂਟਰੀ ਵਾਲੀ, ਜੇ ਕਬੂਤਰ ਉੱਥੇ ਹੋਈ 60 ਜਾਂ 80 ਦੇ ਕਰੀਬ ਛੁੱਟਦੇ ਆ, ਫਿਰ ਤਾਂ ਆਪਾਂ ਛੱਡਾਂਗੇ।
ਐਂਟਰੀ ਵਾਲੀ ਆ। ਹੂੰ। ਠੀਕ ਆ।
ਜੇ ਉੱਥੇ ਹੋ ਗਿਆ ਜਿੱਦਾਂ ਕਿ ਹੁਣ ਹੋਇਆ ਤਾਂ ਆਉਂਦੇ ਇੰਨੇ ਹੋ ਗਏ 100 ਤੇ ਪਲੱਸ ਉੱਪਰ ਚਲੇ ਗਏ, ਫਿਰ ਬਾਈ ਕੈਂਸਲ ਆ।
ਹੂੰ
ਜਿੱਕਾਂ 150 190 ਯਾਰ ਖਾਲਾ ਜੀ ਦਾ ਉੱਤੇ ਬਾਈ ਕਬੂਤਰ ਨਹੀਂ ਚੈੱਕ ਹੁੰਦੇ ਯਾਰ ਕਿਸੇ ਦੇ, ਕਿਉਂਕਿ ਬਾਈ ਮੈਂ ਕਹਿੰਦਾ ਉੱਥੇ ਬਾਈ ਜਿੱਕਣਾ ਬੰਦੇ ਦਾ ਹੁਣ ਜਿਹਦਾ ਤਾਂ ਉੱਡਦਾ, ਉਹਨੂੰ ਤਾਂ ਵਿਚਾਰੇ ਨੇ ਐਂ ਕਹਿਣਾ ਮੇਰਾ ਸਹੀ ਚੱਲ ਦੇਖ ਲੈ ਵੀਰੇ, ਕਿਉਂਕਿ ਬਾਈ ਕਬੂਤਰ 'ਚ ਪਤਾ ਕਿਆ ਹੁੰਦਾ, ਜਦੋਂ ਆਪਾਂ ਕਾਪੀ ਵਾਲੇ ਨੂੰ ਇੰਨੇ ਝੁੰਡ ਦੇ ਵਿੱਚ, ਮੈਂ ਉੱਦਣ ਸੀਨ ਇੱਕ ਦੇਖਿਆ, ਜਦੋਂ ਉਹ ਘੇਰਾ ਮਾਰਦੇ ਤੇ ਨਾ ਕਬੂਤਰ ਲੰਬਾ ਮਾਰ ਕੇ, ਉਹ ਕਹਿੰਦੇ ਬਾਈ ਅਸੀਂ ਚੈੱਕ ਕਰਨ ਜਿਹੜੇ ਉਰੇ ਆ ਜਾਵੇ ਸਿਰ ਪਰ, ਕਿਉਂਕਿ ਪਿੰਡ 'ਚ ਤਾਂ ਕਬੂਤਰ ਨੇ ਸਾਰੇ ਪਾਸੇ ਉੱਡਣਾ।
ਹੂੰ ਹੂੰ। ਉੱਦਣ ਬਾਈ ਕਹਿੰਦੇ ਬਹੁਤ ਘਪਲਾ ਹੋਇਆ ਚੱਲਿਆ। ਹੂੰ ਹੂੰ ਹੂੰ। ਅੱਛਾ।
ਉਹ ਵੀ ਸਹੀ ਕਹਿੰਦੇ ਚਲੋ ਆਪਣੀ ਜਗ੍ਹਾ।
ਅੱਛਾ। ਹੂੰ
ਤੇ ਬਾਈ ਬੰਦੇ ਵਿੱਚ ਨੂੰ ਜਿਹੜੇ ਵਿਚਾਰੇ ਇੱਕ ਵਾਰ ਐਂ ਦੇਖ ਕੇ ਆ ਕੇ ਦਿਖਾਉਣ ਲੱਗਦੇ ਜਿਹਨਾਂ ਦੇ ਇਕੱਠੇ ਵੀ ਟਾਈਮ ਲੱਗਿਆ ਵਾ, ਤਾਂ ਜਦ ਦਿਖਾਉਣ ਆਉਂਦੇ ਤੇ ਜਦੋਂ ਬਾਈ ਨੂੰ ਬੁਲਾਉਂਦੇ ਤੇ, ਕਿਉਂਕਿ ਬਾਈ ਹੋਰ ਬੰਦਿਆਂ ਨੇ ਘੇਰਿਆ ਹੁੰਦਾ ਤਾਂ ਉੱਧਰ ਟੋਲਾ ਹੀ ਬਹੁਤ ਬੜਾ ਤਾ ਕੋਠੇ 'ਤੇ ਹੈ ਨਾ।
ਹੂੰ ਹੂੰ ਹੂੰ। ਆਹੋ, 200 ਕਬੂਤਰ ਹੋਣਾ ਮਾੜੀ ਗੱਲ ਆ, ਛੋਟੀ ਗੱਲ ਆ ਕੋਈ।
ਹਾਂ, ਤੇ ਉਹਦੇ ਬਾਅਦ ਉਹ ਬਾਈ ਨੂੰ ਜਦ ਬੁਲਾਉਂਦਾ ਕਬੂਤਰ ਤੁਰ ਜਾਂਦਾ ਉਹਨਾਂ ਦਾ ਵਿਚਾਰਿਆਂ ਦਾ, ਉਹ ਇੱਕਣਾ ਕਰਕੇ ਕਬੂਤਰ ਕੱਟ ਗਏ।
ਅੱਛਾ।
ਤੇ
ਯਾਨੀ ਕਿ 100 ਕੁ ਕਬੂਤਰ ਠੀਕ ਆ ਯਾਰ, 100 ਕੁ ਦੇ ਕਰੀਬ।
ਮੇਰੇ ਹਿਸਾਬ ਕੇ ਕਾਪੀ ਵਾਲਾ ਚਾਹੀਦਾ ਅਲੱਗ ਜਗ੍ਹਾ, ਤੇ ਜਿਹੜੇ ਦੂਏ ਬੰਦੇ ਉਹ ਸਾਈਡ ਚਾਹੀਦੇ ਆ।
ਹਾਂ।
ਜਿੱਕਣਾ ਤਿੰਨ ਕਾਪੀਆਂ ਤੀਆਂ, ਤਿੰਨ ਕਾਪੀਆਂ ਵਾਲੀ ਆਪਣੇ ਅੱਧੇ ਅੱਧੇ ਟੋਲੇ ਲੈ ਕੇ ਖੜਦੇ, ਜਿਨ੍ਹਾਂ ਜਿਨ੍ਹਾਂ ਦੇ ਕਾਪੀ ਦੇ ਉੱਪਰ ਐਂਟਰ ਤੇ ਨਾ ਉਨੇ ਬੰਦੇ ਤਿੰਨ ਸਾਈਡ ਹੁੰਦੇ, ਐਦਾਂ ਰੌਲਾ ਨਹੀਂ ਪੈਂਦਾ ਬਾਜੀ ਵਿੱਚ।
ਹੂੰ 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 ਹੂੰ। ਅੱਛਾ। ਹੂੰ।
100 ਕਬੂਤਰ ਜ਼ਿਆਦਾ ਠੀਕ ਹੁੰਦਾ, ਫਿਰ ਜ਼ਿਆਦਾ ਤਾਂ ਫਿਰ ਘਸਮਾਣੇ ਪੈਂਦਾ ਏ, ਕੋਈ ਫਾਇਦਾ ਨਹੀਂ।
ਹੂੰ
ਚਲੋ ਕੋਈ ਨਹੀਂ ਬਾਈ, ਦੇਖਦੇ ਹਾਂ ਆਪਾਂ। ਰੰਗੀਆਂ ਪਿੰਡ ਕਰਾਈ ਵੀ ਐਂਟਰੀ ਮੋਰਿੰਡੇ ਪਿੰਡ ਕੋਲ, 10 ਨਾਮ ਆ ਉੱਥੇ ਬਾਜੀਆਂ ਆਪਣੀ, ਐਂਟਰ ਹੋਇਆ ਵਾ ਆਪਣਾ ਕਬੂਤਰ। ਆਪਾਂ ਦੇਖਦੇ ਹਾਂ ਬਾਈ ਕਿਆ ਬਣਦਾ ਹਨਾ ਉੱਥੇ।
ਹੂੰ ਹੂੰ
ਕੋਸ਼ਿਸ਼ ਤਾਂ ਹੈਗੀ ਆ, ਜੇ ਦਿਨ ਵਧੀਆ ਲੱਗ ਗਿਆ, ਕਬੂਤਰ ਹੋ ਗਏ, ਫਿਰ ਛੱਡ ਲੈਣਾ ਆਪਾਂ ਨੇ।
ਹੂੰ।
ਉੱਦਣ ਫਿਰ ਵਧੀਆ ਉੜ ਗਿਆ ਆਪਣਾ ਘਰਾਂ ਕਬੂਤਰ ਜਿੱਦਣ ਬਾਈ ਉੱਦਣ ਸਾਤੇ ਇਉਂ ਤਾਂ ਜਾਣਾ ਤਾਂ ਸਮਾਂ ਤੇ ਵੀਰ ਨੇ ਇੱਕ ਨੇ ਫੋਨ ਵੀ ਕਰਿਆ ਤਾ ਮੈਨੂੰ, ਕਹਿੰਦਾ ਯਾਰ ਵੀਰੇ ਤੁਸੀਂ ਵੀਡੀਓ ਪਾਈ ਨਹੀਂ ਹੈਗੀ।
ਚਲੋ ਵਧੀਆ, ਨਹੀਂ ਜਾ ਹੋਇਆ, ਠੀਕ ਹੈ, ਹੋਇਆ ਜੋ ਹੋਇਆ ਉਧਰ ਘਰ।
ਮੈਂ ਕਿਹਾ ਵੀਰੇ ਜਿੱਦਣ ਬਾਜੀ ਤੀ ਨਾ ਉੱਦਣ ਯਾਰ ਪੇਪਰ ਤਾ ਇੱਕ ਚੰਡੀਗੜ੍ਹ ਜਾਣ ਕਰਕੇ, ਮੈਂ ਕਿਹਾ ਬਾਈ ਨੂੰ ਕੰਮ ਬੰਦੇ ਲਾਏ ਵੇ ਤੇ ਬਾਈ ਨੇ ਉੱਦਣ ਨਵਾਂ ਕੰਮ ਫੜਿਆ ਤਾ। ਮੈਂ ਕਿਹਾ ਉਹਨੇ ਚੱਲ ਮੈਨੂੰ ਕਹਿੰਦਾ ਤਾ ਵੀ ਤੂੰ ਸਵੇਰੇ ਸਵੇਰੇ ਜਾ ਆਈ, ਵੀ ਮੈਂ ਫਿਰ ਬਾਅਦ ਚ ਆ ਜਾਊਂਗਾ ਦੁਪਹਿਰ ਤੇ ਬਾਅਦ। ਫਿਰ ਮੈਂ ਕਿਹਾ ਯਾਰ ਮੇਰੇ ਤੇ ਥੋੜ੍ਹਾ ਜਿਹਾ ਮੈਨੂੰ ਐਮਰਜੈਂਸੀ ਪੈ ਗਈ, ਕੋਈ ਪੇਪਰ ਸੀਗਾ ਕੁੜੀ ਦਾ, ਨਾਲ ਜਾਣਾ ਪੈ ਗਿਆ ਚੰਡੀਗੜ੍ਹ। ਮੈਂ ਕਿਹਾ ਜਾ ਨਹੀਂ ਹੋਇਆ, ਮੈਂ ਕਿਹਾ ਬਾਈ ਵੀ ਨਹੀਂ ਗਿਆ ਫਿਰ।
ਇਹ ਬਾਈ ਘਰ ਪਰੇ ਕਬੂਤਰੀ ਬਹੁਤ ਉੜ ਗਈ। ਉਹ 3 ਵਜੇ ਮੈਂ ਲਾਹ ਕੇ ਬੋਲੇ ਮਾਰ ਕੇ ਕਬੂਤਰੀ ਜਿਹੜੇ ਆ ਗਈ, ਉਹ ਇਹ ਵੀਡੀਓ 'ਚ ਫੋਨ 'ਚ ਵੀ ਆ। ਤੇ ਕਬੂਤਰੀ ਢਾਂਗੀ ਚੜ ਗਈ ਤੀ ਉਦੋਂ, ਫਿਰ ਮੈਂ ਖੁੱਡੇ 'ਚ ਵਾੜ ਕੇ ਲੰਘ ਗਿਆ ਉੱਥੇ ਨੂੰ ਬਾਜੀ ਨੂੰ। ਹਾਂ, ਦੇਖਣ ਗਿਆ ਤਾਂ ਹਾਂ, ਉਦੋਂ ਆਪਣੇ ਉਦੋਂ ਸੇੜੀ ਵਾਲਾ ਜਿੱਤ ਗਿਆ ਨਾ ਉੱਥੇ, ਉਹਨੇ ਫੋਨ ਕਰਿਆ ਤਾ ਅਮਨ ਨੇ।
ਅੱਛਾ, ਸ਼ਾਮ ਨੂੰ ਗਿਆ ਤੂੰ 5 ਕੁ ਵਜੇ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਵਧੀਆ ਬਾਜ਼ੀਆਂ ਜਿੱਤ ਗਿਆ ਅਮਨ ਐਤਕੀ ਨਾ ਸੀਜ਼ਨ ਦੀਆਂ।
ਹਾਂ ਹਾਂ, ਵਧੀਆ ਵਧੀਆ ਵੀਰੇ, ਮਿਹਨਤ ਵੀ ਯਾਰ ਬੰਦੇ ਦੀ ਯਾਰ ਬਾਈ, ਮਿਹਨਤ ਆ ਉਹਦੀ, ਮਿਹਨਤ ਨੂੰ ਫਲ ਲੱਗ ਗਿਆ।
ਚਲੋ ਬਾਈ ਮਿਹਨਤ ਬਹੁਤ ਕਰੀ ਮੁੰਡੇ ਨੇ, ਮਹਾਰਾਜ ਕਿਰਪਾ ਕਰੇ ਉਹਦੀ ਹੈ ਨਾ ਉਹਦੇ ਪਰ ਵਿਚਾਰੇ ਪਰ।
ਹਾਂ
ਪਿਛਲੇ ਸਾਲ ਵੀ ਉਹਨੇ ਫਰਿੱਜ ਜਿੱਤਿਆ, ਮਿਹਨਤ ਕਰੀ ਪਿਛਲੇ ਸਾਲ ਵੀ ਵਧੀਆ।
ਬਾਈ, ਅਮਨਾ ਸੇਹੜੀ ਤੇ ਆ ਲਗਾਤਾਰ ਲਗਾਤਾਰ ਪੰਜ ਬਾਜੀਆਂ ਵਧੀਆ ਕਬੂਤਰ ਉਹਦਾ, ਮਤਲਬ ਛੇ ਛੇ ਬਾਜੀਆਂ ਜਿੱਤਿਆ ਲਗਾਤਾਰ ਉਹ।
ਹਾਂ ਹਾਂ ਹਾਂ, 7 6 ਬਾਜ਼ੀਆਂ ਲਗਾਤਾਰ, 7 ਉਹਨੇ ਇੱਕ ਬਾਜੀ ਹਾਰਿਆ ਬਸ, ਉਹ ਵੀ ਜਿੱਦਣ ਆਪਾਂ ਸਮਾਣੇ ਛੱਡੇ ਤੇ ਉੱਦਣ।
ਹਾਂ, ਉਹ ਬੰਦੇ ਕੋਲ ਬਾਈ ਵਧੀਆ ਕਬੂਤਰ ਆ ਉਹਦੇ ਕੋਲ, ਬਾਹਰ ਉਹਦੀ ਬੰਦੇ ਦੀ ਮਿਹਨਤ ਵਧੀਆ, ਕਿਉਂਕਿ ਬਾਈ ਵਧੀਆ ਇਨਸਾਨ ਵੀ ਵਧੀਆ, ਠੀਕ ਹੈ ਨਾ।
ਹਾਂ ਹਾਂ, 8 ਬਾਜ਼ੀਆਂ ਛੱਡੀਆਂ ਉਹਨੇ, 7 ਜਿੱਤੀਆਂ, ਇੱਕ ਹਾਰਿਆ ਏ।
ਹਾਂ, ਇੱਕ ਹਾਰਿਆ ਬਸ 7 8 ਚੋਂ।
ਹਾਂ, ਬਹੁਤ ਵਧੀਆ ਬਾਈ ਕਬੂਤਰ, ਬਹੁਤ ਬੰਦੇ।
ਰਿਜ਼ਲਟ ਵਧੀਆ ਰਿਹਾ। ਹੁਣ ਵੀ ਹਲੇ ਉਹਦਾ ਕਬੂਤਰ ਲਗਾਤਾਰ ਦੋ ਬਾਜੀਆਂ ਵਧੀਆ ਉਹ, ਇੱਕ ਲਖਣਪੁਰ, ਇੱਕ ਇਉਂਦ।
ਹੂੰ ਹੂੰ ਹਾਂ, ਲਖਨਪੁਰ ਆਉਂਦਾ।
ਹੁਣ ਜਿੱਥੇ ਹੋਰ ਛੱਡਿਆ ਕਬੂਤਰ, ਉੱਥੇ ਉਹਦਾ ਕਬੂਤਰ ਪੱਧਰਾ ਫਿਰਦਾ ਹੈ ਨਾ, ਇੱਕ ਨਹੀਂ ਕਾਪੀ ਵਾਲੇ ਵੀ ਟਾਈਮ ਵੀ ਨਹੀਂ ਲੱਗਦਾ।
ਹਾਂ ਹਾਂ, 2 ਬਾਜ਼ੀਆਂ ਜਿੱਤ ਗਿਆ ਇੱਕ ਕਬੂਤਰ ਉਹਦਾ, ਇੱਕ ਲਖਨਪੁਰ ਲੈ ਗਿਆ ਤਾਂ ਇੱਕ ਆਉਂਦ ਲੈ ਗਿਆ।
ਹਾਂ ਹਾਂ, ਤੇ ਬਾਕੀ ਆ ਬਾਈ ਬੰਦੇ ਕੋਲ ਨਸਲ ਆ, ਮਿਹਨਤ ਆ ਉਹਦੀ, ਮਿਹਨਤ ਵੀ ਉਹਦੀ ਵਧੀਆ, ਹੱਡ ਤੋੜ ਆ, ਮਿਹਨਤ ਬਹੁਤ ਜ਼ਿਆਦਾ ਮਿਹਨਤ ਕਰਦਾ।
ਮਿਹਨਤ ਬਹੁਤ ਕਰਦਾ ਬਾਈ ਉਹ। ਹੁਣ ਕਹਿੰਦਾ ਬਾਈ ਮੈਂ ਕਬੂਤਰ ਭਰਿਆ ਆਪਣੇ ਕੋਲ ਆਇਆ ਤਾਂ ਉੱਦਣ। ਆਪਾਂ ਬਾਈ ਉਹਦੀ ਦੁਬਾਰਾ ਫੇਰ ਇੰਟਰਵਿਊ ਕਰਕੇ ਆਉਣੀ, ਜਾਣਾ ਉਹਦੇ ਕੋਲ, ਜਾਵਾਂਗੇ ਉਹਦੇ ਕੋਲ ਯਾਰ।
ਹਾਂ ਹਾਂ, ਤੇ ਯਾਰ ਪਤਾ ਕਿਆ ਹੈ, ਉਸਤਾਦੀ ਲਾਈਨ 'ਚ ਨਾ ਬੰਦੇ ਇਦਾਂ ਦੇ ਹੋਣੇ ਚਾਹੀਦੇ ਹੈ ਨਹੀਂ ਯਾਰ, ਬੰਦੇ ਦੀ ਮਿਹਨਤ ਇੰਨੀ ਆ।
ਬਾਈ ਨਾਲੇ ਉਹਦਾ ਉਸਤਾਦ ਵੀ ਨਹੀਂ ਹੈਗਾ ਕੋਈ, ਮੇਨ ਗੱਲ ਬੰਦਾ ਆਪ ਮਿਹਨਤ ਕਰਕੇ ਸਿੱਖਿਆ, ਜਿੱਕਣਾ ਤੂੰ ਕਰਦਾ ਐਦਾਂ ਹੀ ਬਾਈ ਆਪ ਮਿਹਨਤ ਕਰਦਾ ਬੰਦਾ ਉਹ।
ਹਾਂ ਹਾਂ, ਮਿਹਨਤ ਨੂੰ ਇਹ ਫਲ ਲੱਗਦਾ।
ਹਾਂ, ਆਪ ਮਿਹਨਤ ਕਰਦਾ ਮੁੰਡਾ, ਬਹੁਤ ਵਧੀਆ ਬਾਈ, ਆਪਾਂ ਉਹਦੇ ਫੈਨ ਹੋ ਗਏ ਬਾਈ ਦੇ।
ਹੈਲੋ,
ਹਾਂ, ਛੱਡੇ ਵੇ ਬਾਈ ਆਪਾਂ ਕਬੂਤਰ, ਇੱਕ ਆਪਣਾ ਆਹ ਬਚਾ ਫਿਰਦਾ ਏ ਹੈਂ, ਇੱਕ ਆਹ ਬਾਈ ਆਪਣਾ ਬਾਜੀ ਵਾਲਾ ਕਬੂਤਰ ਟੂਸਿਆਂ ਵਾਲਾ ਗੁਲਾਬੀ ਟੋਰੀਆ।
ਚਲੋ ਠੀਕ ਆ ਬਾਈ, ਮੈਂ ਚੱਲਦਾ, ਮੇਰਾ ਹੋ ਗਿਆ ਟਾਈਮ, ਮੈਂ ਚੱਲਿਆ ਹੁਣ ਕੰਮ। ਚਲੋ ਬਾਈ, ਸਤਿ ਸ੍ਰੀ ਅਕਾਲ, ਆਪਾਂ ਚੱਲਦੇ ਹੁਣ, ਕੰਮ ਦਾ ਟਾਈਮ ਹੋ ਗਿਆ, ਕਿਉਂਕਿ ਹਜੇ ਬਾਜੀਆਂ ਤਾਂ ਹਾਂ ਉਰੀ ਆ ਮੇਰਾ।
ਠੀਕ ਆ, ਪਿੰਡੇ ਲਾਇਆ ਵਾ, ਚੱਲ ਕੋਈ ਨਾ ਮੈਂ ਹੈਗਾ, ਮੈਂ ਦੇਖ ਲੂੰਗਾ।
ਹਾਂ ਹਾਂ, ਠੀਕ ਆ, ਧੰਨਵਾਦ।
ਠੀਕ ਆ ਬਾਈ। ਹੈਂ, ਬਾਕੀ ਬਾਈ ਕਬੂਤਰ ਉਡਾਏ ਵੇ ਆ। ਆਹ ਫਿਰਦਾ ਆਪਣਾ ਬਾਜੀ ਵਾਲਾ ਕਬੂਤਰ, ਉੱਦਣ ਜਿਹੜਾ ਬਾਜੀ ਛੱਡਿਆ ਤਾ ਸਮਾਣੇ ਟੂਸਿਆਂ ਵਾਲਾ।
ਪਾ ਦੇ ਕਰ।
ਬੱਚੇ ਵੀ ਅੱਜ ਜਾਲ ਜਿਹੇ 'ਚ ਪਾਏ ਵੇ ਆ, ਧੁੱਪ ਜਿਹੀ ਲੱਗ ਜਾਊਗੀ ਥੋੜ੍ਹੀ ਜਿਹੀ। ਖੁੱਡੇ 'ਚ ਬੈਠੇ ਵੀ ਤੁਹਾਨੂੰ ਪਤਾ ਹੀ ਆ ਕਬੂਤਰ ਢਿੱਲੇ ਮਿੱਸੇ ਹੋਈ ਜਾਂਦੇ ਆ। ਆ ਚਲੋ ਥੋੜ੍ਹੀ ਦੇਰ ਬਹਿ ਜਾਊਂਗਾ ਹੈ ਨਾ। ਬਾਕੀ ਬਾਈ ਇੰਨੀ ਕੁ ਵੀਡੀਓ ਆ। ਬਾਕੀ ਬਾਜ਼ੀਆਂ ਬਾਈ ਥੋੜ੍ਹੀਆਂ ਹੁਣ ਕੈਂਸਲ ਕੂੰਸਲ ਹੋਣ ਲੱਗ ਗਈਆਂ, ਅੱਗੇ ਵੱਧ ਗਈਆਂ ਬਾਜ਼ੀਆਂ, ਮਤਲਬ ਕੈਂਸਲ ਵੀ ਨਹੀਂ ਕਹਿ ਸਕਦੇ ਕਿਉਂਕਿ ਮੀਂਹ ਪੈ ਗਿਆ ਬਾਈ, ਮੌਸਮ ਚਲੋ ਰੱਬ ਨੂੰ ਜੋ ਮਨਜ਼ੂਰ ਆ ਉਹੀ ਹੋਣਾ ਏ। ਬਾਰਿਸ਼ ਕਰਕੇ ਥੋੜ੍ਹਾ ਜਿਹਾ ਕੰਮ ਸਾਰਾ ਖਰਾਬ ਹੋ ਗਿਆ।
ਹੁਣ ਅੱਗੇ ਵੱਧ ਗਈਆਂ। ਆਪਣੇ ਪਿੰਡ ਵੀ ਕੱਲ੍ਹ ਨਹੀਂ 1 ਮਈ ਦੀ ਬਾਜੀ ਤੀ, ਹੁਣ ਉਹ 1 ਮਈ ਤੋਂ ਵਧਾ ਕੇ ਅੱਗੇ 15 ਜਾਂ 20 ਦੇ ਵਿੱਚ ਕਰਤੀ। ਦੇਖਦੇ ਹਾਂ date ਕਦੋਂ ਫਿਕਸ ਕਰਦੇ ਆ, 15 ਦੇ 20 ਵਿੱਚ ਕਹਿੰਦੇ ਆ ਵੀ ਕਰ ਦੇਣੀ ਆ। 10 ਨਾਮ ਆ ਬਾਈ, ਮਾਹਲਾ ਪਿੰਡ ਆਪਣੇ, ਐਂਟਰ ਹੋਏ ਵੇ, ਐਂਟਰ ਵਾਲੀ ਬਾਜੀ ਆ, ਕਬੂਤਰ ਐਂਟਰ ਹੋਏ ਵੇ ਨੇ। ਬਾਕੀ ਬਾਜੀਆਂ ਹੁਣ ਚਲੋ ਦੇਖਦੇ ਹਾਂ, ਮੌਸਮ ਲੱਗ ਜਾਵੇ, ਮਹਾਰਾਜ ਕਰੂਗਾ ਕਿਰਪਾ ਬਾਈ। ਮਿਹਨਤ ਕਰੀ ਵੀ ਜਿਨ੍ਹਾਂ ਨੇ ਬਾਈ, ਬੱਚੇ ਬਣਾਏ ਵੇ ਆ, ਉਹਨਾਂ ਨੇ ਬਾਜੀਆਂ ਤਾਂ ਛੱਡਣੀਆਂ ਹੀ ਆ। ਬਾਕੀ ਇੰਨੀ ਕੁ ਵੀਡੀਓ ਬਾਈ, ਅਪਡੇਟ ਅੱਜ ਦੀ, ਕਬੂਤਰ ਉਡਾਏ ਵੇ ਆ, ਕਬੂਲ ਕਰਿਓ। ਵੀਡੀਓ ਚੰਗੀ ਲੱਗੀ, Like, comment, share ਜ਼ਰੂਰ ਕਰਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।